ਜੀ ਦੋਸਤੋ, ਅਸੀਂ ਪਹੁੰਚ ਗਏ ਹਾਂ ਪਿੰਡ ਮਨੌਲੀ। ਗਹਿਣਾ ਗੁੱਜਰ ਤੇ ਸ਼ੇਰ ਮੁਹੰਮਦ ਗੁੱਜਰ, ਇਹ ਦੋ ਖਾਨਦਾਨ ਇੱਥੋਂ 47 ਦੇ ਟਾਈਮ ਮਾਈਗ੍ਰੇਟ ਹੋ ਗਏ ਸੀ। ਗਹਿਣਾ ਗੁੱਜਰ ਦੇ ਬੇਟੇ ਨੇ ਸਾਨੂੰ ਫਰਮਾਇਸ਼ ਕੀਤੀ ਸੀ ਸਾਊਦੀ ਅਰਬ ਤੋਂ ਕਿ ਸਾਨੂੰ ਸਾਡਾ ਪਿੰਡ ਦਿਖਾਇਆ ਜਾਵੇ। ਮੈਂ ਇੱਕ ਚੋਏ ਤੇ ਖੜ੍ਹਿਆ, ਇਹ ਚੋਆ ਚੱਲਦਾ ਬਹੁਤ ਗੰਦੇ ਪਾਣੀ ਦਾ, ਠੀਕ ਹੈ ਜੀ। ਇਹਦੇ ਪੁਲ ਤੇ ਖੜ੍ਹਿਆ, ਸਾਹਮਣੇ ਤੁਸੀਂ ਪਿੰਡ ਦੇਖ ਰਹੇ ਹੋ। ਇਸ ਤਰਫ ਦਰਾਲੀ ਤੋਂ, ਇਹ ਦਰਾਲੀ ਵਾਲੀ ਸਾਈਡ ਹੈ। ਇਹ ਤੁਸੀਂ ਲੁੱਕ ਦੇਖ ਰਹੇ ਹੋ ਪਿੰਡ ਮਨੌਲੀ ਦੀ, ਠੀਕ ਹੈ ਜੀ। ਚੱਲਾਂਗੇ ਆਪਾਂ ਅੰਦਰ ਵੀ ਦੇਖਾਂਗੇ ਕੀ ਕੁਛ ਹੈ, ਠੀਕ ਹੈ ਜੀ। ਬਹੁਤ ਵੱਡਾ ਪਿੰਡ ਹੈ, 4000 ਦੀ ਆਬਾਦੀ ਹੈ ਤੇ 700-800 ਘਰ ਹੈ ਟੋਟਲ ਇੱਥੇ। 47 ਤੋਂ ਪਹਿਲਾਂ ਇੱਥੇ ਤੇਲੀਆਂ ਦੇ, ਮਲਕਾਂ ਦੇ, ਫਕੀਰਾਂ ਦੇ ਤੇ ਗੁੱਜਰਾਂ ਦੇ ਘਰ ਰਹਿੰਦੇ ਹੁੰਦੇ ਸੀ। ਗਹਿਣਾ ਗੁੱਜਰ ਤੇ ਸ਼ੇਰ ਮੁਹੰਮਦ ਗੁੱਜਰ, ਇਹ ਦੋ ਖਾਨਦਾਨ ਸੀ ਜਿਹੜੇ ਇਹ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਗੁੱਜਰਾਂਵਾਲਾ ਦੇ ਪਿੰਡ ਮੁਰਾਲੀਵਾਲਾ ਦੇ ਵਿੱਚ ਜਾ ਵਸੇ ਸੀ, ਠੀਕ ਹੈ ਜੀ। ਪਿੰਡ ਹੈ ਜੀ ਮਨੌਲੀ, ਤਹਿਸੀਲ ਖਰੜ, ਜ਼ਿਲ੍ਹਾ ਇਹ ਅੱਜ ਕੱਲ੍ਹ ਮੋਹਾਲੀ। 47 ਦੇ ਟਾਈਮ ਇਹਦਾ ਜ਼ਿਲ੍ਹਾ ਸੀ ਅੰਬਾਲਾ, ਤਹਿਸੀਲ ਸੀ ਖੈੜ, ਖਰੜ ਕਹਿੰਦੇ ਜਿਹਨੂੰ, ਠੀਕ ਹੈ ਜੀ। ਇਹ ਅੱਜ ਕੱਲ੍ਹ ਮੋਹਾਲੀ ਦੇ ਸੈਕਟਰ 83 ਦੇ ਵਿੱਚ ਪੈਂਦਾ ਇਹ, ਠੀਕ ਹੈ ਜੀ। ਬਹੁਤ ਵੱਡਾ ਪਿੰਡ ਹੈ, ਦੇਖਾਂਗੇ ਪਿੰਡ ਦਾ ਹਰ ਕੋਨਾ, ਠੀਕ ਹੈ ਜੀ। ਮੈਂ ਦੱਖਣ ਦੀ ਤਰਫ ਖੜ੍ਹਿਆ, ਠੀਕ ਹੈ ਜੀ, ਜਾਣੀ ਕਿ ਦਰਾਲੀ ਵਾਲੇ ਸਾਈਡ 'ਤੇ, ਠੀਕ ਹੈ ਜੀ। ਬਹੁਤ ਇਤਿਹਾਸਕ ਪਿੰਡ ਹੈ ਜੀ ਇਹ। ਇੱਥੇ ਇੱਕ ਕਿਲ੍ਹਾ ਵੀ ਹੈ ਜਿਹੜਾ ਨਵਾਬ ਕਪੂਰ ਸਿੰਘ ਨੇ ਬਣਵਾਇਆ ਸੀ, ਠੀਕ ਹੈ ਜੀ। ਤੋਂ ਮੈਂ ਇੱਕ ਹੋਰ ਪੁਲ ਤੇ ਕੰਢੇ ਤੇ ਇਸ ਟਾਈਮ। ਇਹ ਪੁਲ ਹੈ, ਇਹ ਥੋੜ੍ਹੀ ਦੇਰ ਹੀ ਬਣਿਆ ਆ। ਸਾਹਮਣੇ ਤੁਸੀਂ ਜਿਹੜੀਆਂ ਬਿਲਡਿੰਗਾਂ ਦੇਖਦੇ ਆ, ਇਹ ਮੋਹਾਲੀ ਦੀਆਂ ਨੇ ਤੇ ਇਹ ਵੀ ਇੱਕ ਸੂਆ, ਇਹ ਸੂਏ ਦੇ ਪੁਲ ਤੇ ਖੜ੍ਹੇ ਹਾਂ। ਸਾਹਮਣੇ ਪਿੰਡ ਦੇਖ ਰਹੇ ਹੋ ਤੁਸੀਂ ਮਨੌਲੀ, ਠੀਕ ਹੈ ਜੀ। ਇੱਧਰੋਂ ਖੜ੍ਹ ਕੇ ਇੱਕ ਸਾਨੂੰ ਮਸਜਿਦ ਦਿਖਾਈ ਦਿੰਦੀ ਹੈ, ਇਸ ਤਰਫ ਕਿਲ੍ਹਾ ਵੀ ਦਿਖਾਈ ਦਿੰਦਾ, ਠੀਕ ਹੈ ਜੀ। ਇਹ ਚੋਆ ਹੈ ਪੁਰਾਣਾ ਤੇ ਇਹਨੂੰ ਹੁਣ ਪੁਲ ਲੱਗ ਗਿਆ, ਠੀਕ ਹੈ ਜੀ। ਸਾਹਮਣੇ ਪਿੰਡ ਹੈ ਮਨੌਲੀ, ਇਹ ਹੈ ਉੱਤਰ ਸਾਈਡ ਦੀ ਦਿਸ਼ਾ, ਠੀਕ ਹੈ ਜੀ। ਇਹ ਉੱਤਰ ਸਾਈਡ ਦੀ ਦਿਸ਼ਾ ਹੈ। ਆਪਾਂ ਚੱਲਾਂਗੇ, ਕਿਲ੍ਹਾ ਵੀ ਦੇਖਾਂਗੇ ਤੇ ਮਸਜਿਦਾਂ ਵੀ ਦੇਖਾਂਗੇ ਤੇ ਗੁਰਦੁਆਰਾ ਸਾਹਿਬ ਵੀ ਦੇਖਾਂਗੇ। ਬਹੁਤ ਇਤਿਹਾਸਕ ਗੁਰਦੁਆਰਾ ਇੱਥੇ, ਗੁਰਦੁਆਰਾ ਸ਼ਹੀਦਾਂ, ਠੀਕ ਹੈ ਜੀ। ਸਾਹਮਣੇ ਹੈ ਮੋਹਾਲੀ ਦੀਆਂ ਬਿਲਡਿੰਗਾਂ, ਠੀਕ ਹੈ ਜੀ। ਤੇ ਇਸ ਤਰਫ ਹੈ ਮਨੌਲੀ ਪਿੰਡ, ਠੀਕ ਹੈ ਜੀ।
ਇਹ ਹੈ ਜੀ ਕਿਲ੍ਹਾ, ਪੁਰਾਣਾ ਕਿਲ੍ਹਾ। ਇਹ ਨਵਾਬ ਕਪੂਰ ਸਿੰਘ ਨੇ ਬਣਵਾਇਆ ਸੀ ਇਹ, ਠੀਕ ਹੈ ਜੀ। ਆ ਲਓ ਜੀ, ਅਸੀਂ ਖੜੇ ਹਾਂ ਕਿਲ੍ਹੇ ਦੇ ਅੰਦਰ ਇਸ ਟਾਈਮ। ਤੁਸੀਂ ਦੇਖ ਰਹੇ ਹੋ ਪਿੰਡ ਮਨੌਲੀ ਦਾ ਕਿਲ੍ਹਾ, ਠੀਕ ਹੈ ਜੀ। ਢਹਿ ਚੁੱਕਿਆ ਹੁਣ ਤਾਂ, ਜਰਜਰ ਹਾਲਤ ਹੈ। ਪੁਰਾਣੀਆਂ ਕੰਧਾਂ, ਪੁਰਾਣੇ ਸਭ ਕੁਛ, ਠੀਕ ਹੈ ਜੀ। ਇਹ ਹੈ ਚਿੱਲਾ ਮਨੌਲੀ ਦਾ ਕਿਲ੍ਹਾ। ਇਹ ਪੌੜੀਆਂ ਚੜ੍ਹਦੀਆਂ ਉੱਪਰ, ਠੀਕ ਹੈ ਜੀ। ਨਵਾਬ ਕਪੂਰ ਸਿੰਘ ਦੇ ਟਾਈਮ ਇਹ ਬਣਾਇਆ ਗਿਆ ਸੀ। ਇੱਧਰ ਨੂੰ ਵੀ ਆਪਾਂ ਦੇਖ ਲੈਂਦੇ ਹਾਂ। ਬਹੁਤ ਵੱਡਾ ਕਿਲ੍ਹਾ ਹੈ ਇਹ, ਅੱਜ ਵੀ ਕਾਫੀ ਕੁਛ ਇਹਦਾ ਮੌਜੂਦ ਹੈ, ਖੜ੍ਹਿਆ, ਠੀਕ ਹੈ ਜੀ। ਇਹ ਬਾਹਰ ਦੇ ਦ੍ਰਿਸ਼ ਹੈ ਤੇ, ਠੀਕ ਹੈ ਜੀ। ਪਿੰਡ ਹੈ ਮਨੌਲੀ। ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਦੇ। ਦੇਖ ਸਕਦੇ ਕਾਫੀ ਏਰੀਏ 'ਚ ਹੈ ਇਹ, ਠੀਕ ਹੈ ਜੀ। ਇਹ ਖੂਹ ਹੈ ਇਹਦੇ ਵਿੱਚ, ਹੁਣ ਤਾਂ ਬੰਦ ਹੋ ਗਿਆ। ਇਹ ਖੂਹ ਸੀ, ਬੰਦ ਹੋ ਗਿਆ, ਠੀਕ ਹੈ ਜੀ। ਖੰਜੂਰਾਂ ਦੇ ਪੇੜ ਲੱਗੇ ਹੋਏ ਇਹਦੇ ਵਿੱਚ ਜੀ। ਬਾਜ਼ਾਰ ਮਨੌਲੀ ਦਾ ਬਾਜ਼ਾਰ ਹੈ, ਠੀਕ ਹੈ ਜੀ। ਇੱਕ ਇਹ ਪੁਰਾਣਾ ਤੁਸੀਂ ਘਰ ਵੀ ਦੇਖ ਰਹੇ ਹੈ, ਦੁਕਾਨ ਹੈ ਪੁਰਾਣੀ, ਠੀਕ ਹੋ ਗਿਆ ਜੀ। ਤੁਸੀਂ ਇਹ ਪੁਰਾਣਾ ਘਰ ਦੇਖ ਰਹੇ ਹੋ ਇੱਕ, ਠੀਕ ਹੈ ਜੀ। ਇਹ ਬਾਜ਼ਾਰ ਹੈ ਪਿੰਡ ਮਨੌਲੀ। ਪਿੰਡ ਮਨੌਲੀ ਦਾ ਇਹ ਪਸ਼ੂ ਹਸਪਤਾਲ, ਠੀਕ ਹੈ ਜੀ। ਤੇ ਇਹ ਬਾਜ਼ਾਰ ਨੂੰ ਚਲੇ ਜਾਂਦਾ ਰਸਤਾ, ਤੇ ਇੱਧਰ ਵੀ ਬਾਜ਼ਾਰ ਹੈ। ਇਹ ਮੇਰੇ ਨਾਲ ਤੁਸੀਂ ਦੇਖ ਰਹੇ ਹੋ ਮਨੌਲੀ ਦਾ ਪ੍ਰਾਇਮਰੀ ਸਕੂਲ, ਇਹਦੇ ਨਾਲ ਹੀ ਬਿਲਡਿੰਗ ਅੱਗੇ ਗੁਰਦੁਆਰਾ ਸਾਹਿਬ ਦੀ, ਠੀਕ ਹੈ ਜੀ।
ਇਹ ਸਕੂਲ ਹੈ ਸਰਕਾਰੀ ਪ੍ਰਾਇਮਰੀ ਸਕੂਲ ਮਨੌਲੀ, ਗੇਟ ਤੁਸੀਂ ਦੇਖ ਰਹੇ ਹੋ। ਇੱਧਰ ਪਸ਼ੂ ਹਸਪਤਾਲ ਹੈ। ਇਹ ਤੁਸੀਂ ਗੁਰਦੁਆਰਾ ਸਾਹਿਬ ਦਾ ਗੇਟ ਦੇਖ ਰਹੇ ਹੋ, ਨਿਸ਼ਾਨ ਸਾਹਿਬ ਇਸ ਤਰਫ, ਠੀਕ ਹੈ ਜੀ। ਪਿੰਡ ਹੈ ਜੀ ਇਹ ਚਿੱਲਾ ਮਨੌਲੀ, ਠੀਕ ਹੈ ਜੀ। ਹਾਂਜੀ, ਪਿੰਡ ਮਨੌਲੀ ਦੇ ਅਸੀਂ ਲਹਿੰਦੇ ਪਾਸੇ ਦੀ ਫਿਰਨੀ ਤੇ ਸਾਹਮਣੇ ਤੁਸੀਂ ਮੰਦਿਰ ਦੇਖ ਰਹੇ ਹੋ, ਠੀਕ ਹੈ ਜੀ। ਇਹ ਮੰਦਿਰ ਹੈ, ਮੰਦਿਰ ਦਾ ਗੇਟ ਹੈ, ਠੀਕ ਹੈ ਜੀ। ਤੇ ਪਿੰਡ ਦਾ ਇਹ ਲਹਿੰਦਾ ਪਾਸਾ, ਤੇ ਇੱਧਰ ਇਹ ਵਾਟਰ ਵਰਕਸ ਬਣਿਆ ਵਾ, ਪਾਣੀ ਦੀ ਟੈਂਕੀ। ਤੇ ਇਹ ਸਕੂਲ ਹੈ high school, senior secondary school ਹੈ ਜੀ ਅੱਜ ਕੱਲ੍ਹ ਇਹ, ਠੀਕ ਹੈ ਜੀ। ਹਾਂ, ਇਹ ਪਿੰਡ ਦੇ ਲਹਿੰਦੇ ਪਾਸੇ ਦੀ ਫਿਰਨੀ ਹੈ ਪਿੰਡ ਮਨੌਲੀ ਦੀ, ਠੀਕ ਹੈ ਜੀ। ਅਸੀਂ ਤੁਹਾਨੂੰ ਦਿਖਾ ਦਾਂ ਮੈਂ ਗੇਟ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾ, ਤੁਸੀਂ ਦੇਖ ਰਹੇ ਹੋ ਗੇਟ, ਠੀਕ ਹੋ ਗਿਆ ਜੀ। ਇਸ ਟਾਈਮ ਅਸੀਂ ਖੜ੍ਹੇ ਹਾਂ ਪਿੰਡ ਮਨੌਲੀ ਦੇ ਚੜ੍ਹਦੇ ਪਾਸੇ, ਤੇ ਚੜ੍ਹਦੇ ਪਾਸੇ ਦਾ ਇਹ ਰੋਡ ਹੈ ਤੇ ਸਾਹਮਣੇ ਤੁਸੀਂ ਪਿੰਡ ਦੇਖ ਰਹੇ ਹੋ ਮਨੌਲੀ, ਠੀਕ ਹੈ ਜੀ। ਇਹ ਚੜ੍ਹਦੇ ਪਾਸੇ ਤੋਂ ਦ੍ਰਿਸ਼ ਪਿੰਡ ਮਨੌਲੀ ਦੇ ਇੱਦਾਂ ਦੇ ਦਿਖਾਈ ਦਿੰਦੇ। ਸਾਹਮਣੇ ਤੁਹਾਨੂੰ ਨਿਸ਼ਾਨ ਸਾਹਿਬ ਦਿਖਾਈ ਦੇਗਾ ਗੁਰਦੁਆਰਾ ਸਾਹਿਬ ਦਾ, ਇਹ ਚੜ੍ਹਦੇ ਪਾਸੇ ਦਾ ਗੁਰਦੁਆਰਾ ਸਾਹਿਬ ਹੈ, ਠੀਕ ਹੈ ਜੀ, ਪਿੰਡ ਮਨੌਲੀ।